ਸਟੇਟ ਰੈੱਡ ਕਰਾਸ ਯੂਨਿਟ ਵੱਲੋਂ ਸਾਨੂੰ ਰ- ਪਟਿਆਲਾ ਜ਼ਿਲ੍ਹੇ 'ਚ ਐਮਐਮਐਸ ਮੋਬਾਈਲ ਮੈਡੀਕਲ ਯੂਨਿਟ, ਜਿਹੜੀ ਤੁਸੀਂ ਦੇਖ ਰਹੇ ਹੋ ਕਿ ਇੱਕ ਮੋਬਾਈਲ ਵੈਨ ਦਿੱਤੀ ਹੈਗੀ, ਜਿਹਦੇ ਵਿੱਚ ਡਾਕਟਰਸ ਤੇ ਫਾਰਮਾਸਿਸਟ ਸਟਾਫ ਹੋਊਗਾ। ਇਹ ਮੈਮ ਐਮਐਮਐਸ ਜੋ ਇਹ ਹੈ, ਮੋਬਾਈਲ ਮੈਡੀਕਲ ਯੂਨਿਟ ਐਮਐਮਯੂ, ਇਹ ਪਿੰਡ-ਪਿੰਡ ਜਾ ਕੇ ਪੂਰਾ ਸਰਵੇ ਕਰਨਗੇ, ਬੇਸਿਕ ਜਿਹੜਾ ਸਾਡਾ ਮੈਡੀਕਲ ਸਕਰੀਨਿੰਗ ਹੈ ਉਹ ਕਰਨਗੇ। ਤੇ ਅਸੀਂ ਸਾਡੀ ਕੋਸ਼ਿਸ਼ ਰਹੂਗੀ ਕਿ ਸਰਕਾਰੀ ਸਕੂਲ ਬੇਸਿਕਲੀ ਜਿਹੜਾ ਸਾਡਾ ਅਨੀਮੀਆ ਮੁਕਤ ਸਪੈਸ਼ਲੀ ਐਡੋਲਸੈਂਟ ਗਰਲਸ ਵਾਸਤੇ ਅਸੀਂ ਅਭਿਆਨ ਚਲਾਉਂਦੇ ਆ, ਉਹਨੂੰ ਇਹਦੇ ਨਾਲ ਲਿੰਕ ਕਰ ਦਿੱਤਾ ਜਾਵੇ, ਇਹਦੀ ਪ੍ਰੋਪਰ ਮੋਨੀਟਰਿੰਗ ਹੋਣ ਤੇ ਵੱਧ ਤੋਂ ਵੱਧ ਲੋਕੀ ਇਹਦਾ ਫਾਇਦਾ ਵੀ ਉਠਾਣ। ਤੇ ਇਹਨੂੰ ਰੂਟੀਨ ਵਿੱਚ ਅਸੀਂ ਬਾਕੀ ਸਾਡੇ ਜੋ ਡਾਟਾਬੇਸ ਆਊਗਾ for tertiary care, primary care, secondary care club ਕਰਕੇ ਪ੍ਰੋਪਰ ਇਹਦਾ ਡਾਟਾ ਸ਼ੀਟ ਬਣਾ ਕੇ ਲੋਕਾਂ ਨੂੰ ਮੁੱਢਲੀ ਸਹੂਲਤਾਂ ਜਿਹੜੀ ਮੈਡੀਕਲ ਦੀ ਹੈਗੀ, ਉਹ ਉਹਨਾਂ ਦੇ ਡੋਰ ਸਟੈਪ ਤੇ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ।